ਕਾ ਤੁਹਾਨੂੰ ਕਾਹ ਬੁਲਾਇਆ ਮੈਂ ਸਾਰੇ ਗੇੜਾ ਲਾ ਕੇ ਆਈ ਆਂ ਇੱਧਰ ਕੱਚੀ ਮੰਡੀ ਵੱਲ ਵੀ ਹਾਂਜੀ ਮੈਮ ਤੇ ਹਾਲਾਤ ਬਹੁਤ ਮਾੜੇ ਆ ਜੇ ਦਾ ਬਾਜ਼ਾਰ ਹੁਣੇ ਰੁਕ ਜਾਂਦੀ ਆ ਹਾਂ ਸ਼ਹਿਰ ਤਾਂ ਸ਼ਾਮ ਨੂੰ ਖਾਲੀ ਹੋ ਜਾਊਗਾ ਅੱਛਾ ਤੇ ਜੇ ਪ੍ਰਲੌਂਗ ਹੋ ਗਿਆ ਤੇ ਫਿਰ ਕੱਲ ਦੁਪਹਿਰ ਤੇ ਆਊਗੀ ਗੱਲ ਨਹੀਂ ਅ ਜਨਰੇਟਰ ਮੋਟਰ ਸਭ ਚੱਲ ਰਹੀ ਹੈ ਜਲਾਈਟ ਹੈ ਨਹੀਂ ਜਨਰੇਟਰ ਚੱਲਦੀ ਹੈ ਨਹੀਂ ਇਹ ਹਮੇਸ਼ਾ ਹੀ ਆਏ ਹੁੰਦਾ ਹਮੇਸ਼ਾ ਬਾਰਿਸ਼ ਦਾ ਪਾਣੀ ਬੱਤੇ ਡਿਜ਼ਾਈਨ ਹੀ ਨਹੀਂ ਨਾ ਸੀ ਹੋ ਰਿਹਾ ਕਿੰਨਾ ਸਰ ਕਿੰਨਾ ਸਰ ਖੜਦਾ ਹੁਣ ਜੋਸ ਕੋ ਹੁਣ ਬਾਰਿਸ਼ ਹੋ ਗਈ ਆ ਗਲੀਆਂ ਸ਼ਾਮਕਲੀਰ ਹੋ ਗਈ ਜੇ ਰਾਤ ਨੂੰ ਮਤਲਬ 12:00 ਸਾਡੇ ਬਾਅਦ ਮਤਲਬ ਇਹ ਸਾਰਾ ਦਿਨ ਨਹੀਂ ਰਹੂਗਾ ਹਾਂਜੀ ਸਾਰਾ ਦਿਨ ਮੇ ਤਾਂ ਕਾਰਨ ਕੀ ਆ ਮੈਂ ਮ ਆਪਣਾ ਸੀਵਰ ਜਿਹੜੀ ਆ ਨਾ ਹਾਂ ਪਾਣੀ ਉੱਤੇ ਡਿਜ਼ਾਈਨ ਹੀ ਨਹੀਂ ਹੁੰਦਾ ਕੱਲਾ ਸੀਵਰ ਦੇ ਬਰਸਾਤੀ ਵਕਤ ਨਹੀਂ ਡਿਜ਼ਾਈਨ ਹੁੰਦਾ ਮੋਰਨਡਿਸ ਚਾਰੇ ਦੇ ਪ੍ਰਕਾਰ ਕਰਾਇਆ ਪਾਣੀ ਵਸਤੇ ਹੁੰਦੇ ਸਟੋਰੇਜ ਸੀਵਰ ਕਿਤੇ ਵੀ ਹੈ ਨਹੀਂ ਪੰਜਾਬ ਦੇ ਨਹੀਂ ਨਹੀਂ ਐਨਾ ਤਾਂ ਨਹੀਂ ਹੁੰਦਾ ਮੈਂ ਉਹ ਆਪਣਾ ਉਹ ਮੇਨ ਗਲੀਆਂ ਖਾਲੀ ਆ ਆ ਭਰੀਆਂ ਹੋਈਆਂ ਆ ਇਹ ਹੋਲੀ ਹੋ ਰਹੀ ਹੈ ਐਨੂ ਬਿਰਲੌਰ ਤੋਂ ਜਾ ਕੇ ਜਾਂਦੇ ਆ ਜੀ ਨਹੀਂ ਤੁਸੀਂ ਇਹਦਾ ਹਾਲ ਦੱਸੋ ਮੈਨੂੰ ਕੀ ਕਰ ਸਕਦੇ ਤੁਸੀਂ ਇੰਜੀਨੀਅਰ ਹੋ ਨਹੀਂ ਮੈਂ ਕਰ ਦਿੰਨੇ ਆ ਪਲਾਨ ਕਰ ਦਿੰਨੇ ਆ ਬਾਕੀ ਉਹ ਮੋਟਰਾਂ ਵਾਲੀਆਂ ਚਲਾਈਆਂ ਨੇ ਡਰੇਨਿੰਗ ਦੀਆਂ ਮੋਟਰ ਲੱਗੀਆਂ ਨੇ ਛੱਪੜਾਂ ਦੋ ਹਾਂ ਉਹ ਲੱਗੀਆਂ ਉਹਦੋਂ ਨੇ ਅੰਨੀ ਚੱਲ ਰਹੀਆਂ ਉਹਨਾਂ ਦੀਆਂ ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕੇ ਗਾ ਚੱਲ ਨਹੀਂ ਰਹੀਆਂ ਲਾਉ ਬੰਦ ਹੀ ਪਈਆਂ ਬਹੁਤ ਦੇਰੋਂ ਨੇ ਨਗਰ ਕੌਂਸਲ ਨੂੰ ਦੇਤੀਆਂ ਸੀਗੀਆਂ ਕਿੱਥੇ ਪੈ ਗਈ ਕਿੱਥਾ ਲੱਗੀਆਂ ਇੱਕ ਸ਼ਮਸ਼ਾਨ ਘਾਟ ਡਿਸਪੋਲ ਬਣੀ ਕੋ ਵਾਰ ਨੰਬਰ 14 'ਚ ਬਣੀ ਹੋਈ ਹੈ ਆਪਣੀ ਜੀ ਅੱਛਾ ਉਦੋਂ ਇਹ ਮਤਲਬ ਉਹਦੋਂ ਯਾਰ ਰਿਡੈਂਡੈਂਟ ਪਈਆਂ 10 ਸਾਲ ਹੋ ਗਿਆ ਇਹਨਾਂ ਨੇ ਤੇ ਤੁਸੀਂ ਮੈਨੂੰ ਦੱਸਿਆ ਨਹੀਂ ਮੈਂ ਕਿਹ ਚੀਜ਼ ਨਗਰ ਕੌਂਸਲ ਨਹੀਂ ਹੁੰਦੀ ਹੈ ਨਾ ਇਹ ਉਹਨਾਂ ਨੇ ਦੇਖਣੀ ਹੁੰਦੀ ਅਸੀਂ ਦੱਸ ਦਈਏ ਫਿਰ ਉਹ ਕਿੰਨੇ ਤੁਸੀਂ ਐਵੇਂ ਹਰ ਗੱਲ ਵਿੱਚ ਨਹੀਂ ਹਰ ਗੱਲ ਤੇ ਆ ਲੋਕ ਜਿਹੜੇ ਤਕੀ ਹੁੰਦੇ ਉਹ ਤਾਂ ਕੀ ਕਰੀਏ ਚਲ ਤਾ ਆਪਾਂ ਕੱਲ ਨੂੰ ਯੋਸਾਬ ਨਹੀਂ ਹੋਣਗੇ ਉਹਨਾਂ ਨੂੰ ਪੁੱਛ ਲਓ ਉਹਨਾਂ ਨੇ ਟੈਂਡਰ ਨੂੰ ਲੈ ਸੀ ਮੋਟਰਾਂ ਨਾਲ ਚੱਲੀਆਂ ਨਹੀਂ ਉਹਨਾਂ ਕਿੰਨਾ ਖਰਚਾ ਹੋ ਰਿਹਾ ਤੇ ਖਰਚਾ ਤਾਂ ਕੁ ਨਹੀਂ ਉਹ ਦੋ ਦੋ ਚਾਰ ਬੰਦਿਆ ਲੱਗਦੇ ਮੋਟਰਾਂ ਲੱਗੀਆਂ ਹੋਈਆਂ ਨੇ ਖਰਚਾ ਜ਼ਿਆਦਾ ਨਹੀਂ ਹੁੰਦਾਗਾ ਹਾਂ ਬੰਦੇ ਰੱਖਣ ਵਾਲੇ ਆ ਬੰਦੇ ਜਿਓ ਉਹਨਾਂ ਵਾਣ ਨੰਬਰ 14 ਚ ਉਹ ਸਾਰਾ ਪਾਣੀ ਉਧਰ ਲੈ ਇਕੱਠਾ ਹੋ ਗਿਆ ਗਾਂ ਸੁਭਦੇ ਸੀਗੀ ਜੀ ਅੱਛਾ ਕਿਸ ਤਰ੍ਹਾਂ ਸੀ ਸਿਸਟਮ ਨਹੀਂ ਇੱਕ ਤਾਂ ਉਹ ਲੱਗੀਆਂ ਤੇ ਆਪਾਂ ਇੱਕ ਜਾਨ ਕਰਤੀ ਹੋਰ ਨਹੀਂ ਲਾ ਸਕਦੇ ਨਹੀਂ ਲੋਇਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ ਇਕੱਠਾ ਹੁੰਦਾ ਉੱਥੇ ਮਤਲਬ ਮੋਟਰ ਚਲਾਈਏ ਫਿਰ ਤਾਂ ਫਿਰ ਤਾਂ ਫਰਕ ਪੈ ਜਾਊਗਾ ਇਹ ਵੀ ਆ ਸਪੀਡ ਵੱਧ ਜੂਗੀ ਪਾਣੀ ਰਹਿਣਾ ਚੁੱਕੀ ਜਾਊਗਾ ਲੈ ਤਾਂ ਫਿਰ ਇੰਨੀ ਕੀ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ ਦੱਸ ਮੈਂ ਉਹ ਯੋਸਾ ਤੇ ਕਿ ਹਾਂ ਤੇ ساری ਇਹੋ ਸਾਹਿਬ ਦੇ ਧਿਆਨ ਨਹੀਂ ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ ਨੂੰ ਲਾਜ਼ਮੀ ਗੱਲ ਚਲਾ ਦੇਣੀ ਹੈ ਬਾਤ ਅਰਸ਼ੀ ਉਹਨੂੰ ਪੁੱਛ ਲਾ ਕੇ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ ਉਹ ਤਾਂ ਇੰਨਾ ਇੰਨਾ ਪਾਣੀ ਲੋਕੀ ਤਾਂ ਵਿੱਚ ਜਮਾ ਡੁੱਬਦੇ ਫਿਰਦੇ ਆ ਮੈਨੂੰ ਜੇ ਬਾਰਿਸ਼ ਹੋਣ ਲੋਗੇ ਨਹੀਂ ਨਿਕਲ ਜਾਨੀ ਸ਼ਾਮ ਨੂੰ ਸਾਰਾ ਪਾਣੀ ਕਿੱਧਰ ਲੋਰ ਤੋਂ ਕਿ ਨਿਕਲਦਾ ਨਹੀਂ ਸੁੱਪੜ ਜਾਂਦਾ ਨਹੀਂ ਪਰ ਹੈ ਤਾਂ ਗਲਤੀ ਹੈ ਨਾ ਕੋਲ ਤਾਂ ਮੈਂ ਸਿਰ ਆਪਣੇ ਸਟਾਰਮ ਸੀਵਰ ਪੰਜਾਬ ਕਿਸੇ ਸ਼ਹਿਰ ਕੀ ਨਹੀਂ ਨਹੀਂ ਇੰਨਾ ਭਿੱਗਦਾ ਨਹੀਂ ਮੈਂ ਦੇਖਿਆ ਹੈ ਤਾਂ ਬਹੁਤ ਜ਼ਿਆਦਾ ਆਪਾਂ ਜਿੰਨਾ ਕਰ ਸਕਦੇ ਉਹਨਾਂ ਤਾਂ ਕਰ ਗਏ ਇਹ ਦੀ ਗੱਲ ਕਰਨੀ ਹੈ ਜੀ ਇਹ ਸਾਬ ਸਸੀ ਗੱਲ ਉਹ ਤੁਹਾਨੂੰ ਪਤਾ ਨਹੀਂ ਕਿ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਦੇ ਪਾਣੀ ਦੇ ਵੀ ਉਹ ਚਲਾਉਣੀਆਂ ਵੀ ਹੁੰਦੀਆਂ ਕੋਈ ਵੀ ਰਿਪੋਰਟ ਤਾਂ ਮੇਰੇ ਕੋਲੇ ਖੜਾ ਹੈ ਤਾਂ ਕਹਿੰਦੇ ਇਹ ਉਹ ਚਲਾਉਂਦਾ ਲਮੋਰਟਰ ਦਾ ਤੁਸੀਂ ਜਿਲੋਨੇ ਵੀ ਮੈਂ ਉਹਦਾ ਹੈਂਡਓਵਰ ਉਹਨੇ ਕੀਤੀ ਕਮਾ ਦੇ ਉੱਪਰ ਮੈਂ ਕਾਗਜ਼ ਨਾ ਡਾਕੂ ਹੋ ਗਿਆ ਹੈਂਡਓਵਰ ਹੀ ਨਹੀਂ ਕੀਤੀਆਂ ਸਾਨੂੰ ਨਹੀਂ ਨਹੀਂ ਹੈਂਡਓਵਰ ਉਹਨੂੰ ਟ੍ਰੇਨਿੰਗ ਉਹਨੂੰ ਹੈਂਡਓਵਰ ਕੀਤੀ ਹੈ ਜੀ ਸਾਨੂੰ ਨਹੀਂ ਉਹਦਾ ਨਗਰ ਕੌਂਸਲ ਨੇ ਹੈਂਡਓਵਰ ਕੀਤੀ ਹੈ ਤੁਹਾਨੂੰ ਮੈਂ ਉਹਨੂੰ ਨਹੀਂ ਪਤਾ ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲ ਹਾਂ ਕੀ ਹੈ ਉਹਦਾ ਮੋਟਰਾਂ ਦਾ ਉਹਨੂੰ ਚਲਾਓ ਤੁਸੀਂ ਉਹ ਕਦੇ ਲਈ ਲਵਾਈਆਂ ਸੀਗੀਆਂ ਕਮੇਟੀ ਦੇ ਕੰਸਰਨ ਨਹੀਂ ਕਹੀ ਹੁੰਦਾ ਨਾ ਮੱਕੜ ਮੇਰੇ ਕੋਲੇ ਖੜਾ ਇਹ ਉਹਨੂੰ ਨਗਰ ਕੌਂਸਲ ਹੈਂਡਓਵਰ ਕੀਤਾ ਨਾ ਐਮਸੀ ਨੇ ਹੈਂਡਓਵਰ ਕੀਤਾ ਉਹ ਕਹਿੰਦਾ ਐਮਸੀ ਨੇ ਨਗਰ ਕਾਉਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ ਨਹੀਂ ਨਹੀਂ ਤੁਸੀਂ ਨਾ ਸਾਰਾ ਕੁਝ ਚੱਕ ਕੇ ਗੱਲ ਨੂੰ ਮੇਰੇ ਕੋਲੇ ਆ ਜਾਓ ਫਿਰ ਮੈਂ ਦੇਖਦੀ ਆ ਇਹ ਕਿ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾ ਗੱਲ ਤੋਂ ਆਲੋ ਉਹ ਕਹਿੰਦਾ ਸਾਡਾ ਨਹੀਂ ਹੈਗਾ ਮੈਂ ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਦੇ ਆ ਦੂੰਗਾ ਇਹ ਮੈਂ ਜੇ ਗਲਤ ਗੱਲ ਹੈ ਤਾਂ ਮੈਂ ਮੰਨ ਲੂਗਾ ਚਲ ਕੋਈ ਨਹੀਂ ਫਿਰ